ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa & Sandhu Vlogs। ਅੱਜ ਦੇ ਵੀਡੀਓ ਦੇ ਵਿੱਚ ਕੈਨੇਡਾ ਤੇ ਯੂਐਸ ਦੇ ਬਾਰਡਰ ਦੇ ਉੱਤੇ ਸਖਤਾਈ ਨੂੰ ਲੈ ਕੇ, ਤੇ ਨਾ ਸਿਰਫ ਸਖਤਾਈ ਨੂੰ ਲੈ ਕੇ ਸਗੋਂ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ ਜਿਸ ਨੂੰ ਗੋਲੀ ਵੱਜਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਇਹ ਪ੍ਰਵਾਸੀ ਸੀਗਾ ਜਿਹੜਾ ਯੂਐਸ ਬਾਰਡਰ ਵਾਲੇ ਪਾਸਿਓਂ ਕੈਨੇਡਾ ਦੇ ਵਿੱਚ ਐਂਟਰੀ ਲੈਣਾ ਚਾਹੁੰਦਾ ਸੀਗਾ। ਉੱਥੇ ਜਦੋਂ ਬਾਰਡਰ ਦੇ ਉੱਤੇ ਬਾਰਡਰ ਸਿਕਿਉਰਿਟੀ ਆਫੀਸਰਸ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਰੋਕਤਾ ਗਿਆ, ਪਰ ਜਦੋਂ ਵਾਧੂ ਚੈਕਿੰਗ ਦੀ ਗੱਲ ਹੋਈ ਤਾਂ ਉਸਨੇ ਆਪਣੀ ਗੱਡੀ ਭਜਾ ਲਈ। ਉਸ ਤੋਂ ਬਾਅਦ ਉਹ ਐਲਬਰਟਾ ਦੇ ਇੱਕ ਬਾਰਡਰ ਦੇ ਥਰੂ ਜਿਹੜਾ ਹੈ ਉਹ ਕੈਨੇਡਾ ਦੇ ਵਿੱਚ ਦਾਖਲ ਹੋ ਗਿਆ ਤੇ ਉਸੇ ਵੇਲੇ ਹੀ ਜਿਹੜਾ ਬਾਰਡਰ ਸਿਕਿਉਰਿਟੀ ਆਫੀਸਰ ਸੀਗਾ ਉਸਨੇ ਇਨਫੋਰਮ ਕੀਤਾ RCMP police ਨੂੰ। ਕੈਨੇਡਾ ਦੀ ਜਿਹੜੀ RCMP police ਹੈ ਉਸਨੇ ਉਸ ਸ਼ਖਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਅੱਗੇ ਅੱਗੇ ਗੱਡੀ ਜਿਹੜੀ ਹੈ ਉਹ ਉਸ ਸ਼ਖਸ ਦੀ ਸੀਗੀ ਜਿੰਨੇ US ਦੇ ਵਾਲੇ ਪਾਸਿਓਂ ਕੈਨੇਡਾ ਦੇ ਵਿੱਚ ਐਂਟਰੀ ਲਈ ਸੀਗੀ ਤੇ ਪਿੱਛੇ ਪਿੱਛੇ ਗੱਡੀ ਜਿਹੜੀ ਹੈ ਉਹ ਪੁਲਿਸ ਦੀ ਸੀਗੀ। ਲੰਮਾ ਚੇਜ਼ ਕਰਨਾ ਪਿਆ, ਤਕਰੀਬਨ 80 ਕਿਲੋਮੀਟਰ ਦੇ ਲੌਂਗ ਚੇਜ਼ ਤੋਂ ਬਾਅਦ ਸਾਹਮਣੇ ਜਦੋਂ ਚੈਨ ਸੁੱਟ ਕੇ ਜਿਹੜਾ ਪ੍ਰਵਾਸੀ ਸੀਗਾ ਉਸ ਦੀ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਟਾਇਰ ਜਿਹੜੇ ਆ ਉਹ ਚੋਂ ਹਵਾ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਦੋਂ ਉਹ ਸ਼ਖਸ ਜਿਹੜਾ ਉਹ ਗੱਡੀ ਛੱਡ ਕੇ ਤੇ ਭੱਜ ਗਿਆ। ਜਦੋਂ ਭੱਜਣ ਲੱਗਾ ਤਾਂ ਪੁਲਿਸ ਨੇ ਉਸ ਦਾ ਪਿੱਛਾ ਕੀਤਾ। ਹੁਣ ਜਿਹੜੀ ਰਿਪੋਰਟ ਹੈ, ਜੋ RCMP police ਦਾ ਸਟੇਟਮੈਂਟ ਹੈ, ਜੇਕਰ ਆਪਾਂ ਉਸ ਸਟੇਟਮੈਂਟ ਦੇ ਹਿਸਾਬ ਦੇ ਨਾਲ ਜਾਂਦੇ ਹਾਂ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਉਸ ਸ਼ਖਸ ਨੇ ਖੁਦ ਆਪਣੇ ਆਪ ਨੂੰ ਗੋਲੀ ਮਾਰੀ ਸੀਗੀ, ਆਪਣੇ ਆਪ ਨੂੰ ਖੁਦ ਨੁਕਸਾਨ ਪਹੁੰਚਾਇਆ ਸੀਗਾ। ਇਸ ਦੇ ਵਿੱਚ ਪੁਲਿਸ ਜਿਹੜੀ ਉਹ ਉਸ ਨੂੰ ਚੇਜ਼ ਕਰ ਰਹੀ ਸੀਗੀ। ਹੁਣ ਰਿਐਲਿਟੀ ਕੀ ਹੈ, ਕਿਉਂਕਿ ਜੋ ਸ਼ੁਰੂਆਤੀ ਇਨਵੈਸਟੀਗੇਸ਼ਨ, ਖਾਸ ਕਰਕੇ ਜੋ RCMP ਦਾ ਪੱਖ ਆਇਆ ਹੈ, ਉਹਦੇ ਵਿੱਚ ਤੇ ਉਹਨਾਂ ਨੇ ਇਹ ਕਿਹਾ ਹੈ। ਹੁਣ ਕੀ ਪੁਲਿਸ ਦੀ ਗੋਲੀ ਦੇ ਨਾਲ ਉਸ ਸ਼ਖਸ ਦੀ ਮੌਤ ਹੋਈ ਹੈ ਜਾਂ ਉਸਨੇ ਆਪਣੀ ਗੋਲੀ ਦੇ ਨਾਲ ਆਪਣੇ ਆਪ ਨੂੰ ਸ਼ੂਟ ਆਊਟ ਕਰ ਲਿਆ? ਹੁਣ ਇਸ ਗੱਲ ਦੇ ਉੱਤੇ ਜਿਹੜੀ ਮੀਡੀਆ ਰਿਪੋਰਟਾਂ ਨੇ ਉਹਦੇ ਹਿਸਾਬ ਦੇ ਨਾਲ ਤੇ ਜਿਹੜੀ RCMP police ਹੈ ਉਹਦੇ ਹਿਸਾਬ ਦੇ ਨਾਲ ਤੇ ਇਹ ਕਿਹਾ ਜਾ ਰਿਹਾ ਕਿ ਪ੍ਰਵਾਸੀ ਨੇ ਖੁਦ ਆਪਣੇ ਆਪ ਨੂੰ ਗੋਲੀ ਮਾਰ ਲਈ ਤੇ ਉਹ ਖਤਮ ਹੋ ਗਿਆ। ਪਰ ਜੇ ਉਸ ਬੰਦੇ ਨੇ ਖੁਦ ਨੂੰ ਗੋਲੀ ਮਾਰਨੀ ਹੁੰਦੀ ਤੇ ਫਿਰ ਉਹ ਇੰਨਾ ਲੰਮਾ ਭੱਜਦਾ ਕਿਉਂ? ਫਿਰ ਜੇ ਉਹਨੇ ਖੁਦ ਹੀ ਗੋਲੀ ਮਾਰਨੀ ਹੁੰਦੀ, ਫਿਰ ਜਿਸ ਤਰ੍ਹਾਂ ਉਹਦੀ ਗੱਡੀ ਦਾ ਇਸ਼ੂ ਬਣ ਗਿਆ ਸੀਗਾ ਤੇ ਉਹ ਗੱਡੀ ਛੱਡ ਕੇ ਕਿਉਂ ਭੱਜਦਾ? ਉਹ ਉੱਥੇ ਵੀ ਆਪਣੇ ਆਪ ਨੂੰ ਢੇਰ ਕਰ ਸਕਦਾ ਸੀਗਾ। ਪਰ ਐਕਚੁਅਲ ਦੇ ਵਿੱਚ ਪ੍ਰੋਬਲਮ ਕਿੱਥੇ ਸੀਗੀ, ਇਹਦੀ ਜਦੋਂ ਹੋਰ ਇਨਵੈਸਟੀਗੇਸ਼ਨ ਹੋਏਗੀ ਤਾਂ ਹੋ ਸਕਦਾ ਕੁਝ ਚੀਜ਼ਾਂ ਸਾਹਮਣੇ ਆਉਣ। ਪਰ ਫਿਲਹਾਲ ਜਿਹੜਾ ਇਸ ਕੇਸ ਨੂੰ ਇਹ ਕਹਿ ਕੇ ਰਫਾ ਦਫਾ ਕਰ ਦਿੱਤਾ ਗਿਆ ਫਿਲਹਾਲ ਦੇ ਲਈ। ਆਰਸੀਐਮਪੀ ਪੁਲਿਸ ਨੇ ਕਿਹਾ ਕਿ ਭਈ ਇਹ ਸ਼ਖਸ ਜਿਹੜਾ ਹੈ ਉਹ ਇਲੀਗਲ ਤੌਰ ਦੇ ਉੱਤੇ ਯੂਐਸ ਤੋਂ ਕੈਨੇਡਾ ਵਾਲੇ ਪਾਸੇ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਇਹਨੂੰ ਕੋਸ਼ਿਸ਼ ਕੀਤੀ ਗਈ ਫੜਨ ਦੀ ਤਾਂ ਇਹ ਭੱਜਾ ਤੇ ਭੱਜਣ ਦੇ ਦੌਰਾਨ ਜਦੋਂ ਇਹਨੇ ਆਪਣੀ ਗੋਲੀ ਦੇ ਨਾਲ ਆਪਣੇ ਆਪ ਨੂੰ ਮਾਰ ਲਿਆ ਤੇ ਜਦੋਂ ਇਸ ਨੂੰ ਗ੍ਰਿਫਤਾਰ ਕਰਨ ਲੱਗੇ ਸੀਗੇ ਤੇ ਉਸ ਟਾਈਮ ਇਹਦੀ ਡੈੱਡ ਬੋਡੀ ਸੀਗੀ, ਇਹ ਬੰਦਾ ਖਤਮ ਹੋ ਚੁੱਕਾ ਸੀਗਾ। ਪਰ ਰਿਐਲਿਟੀ ਕੀ ਹੈ ਯਾਰ, ਉੱਥੇ ਕਿਹੜਾ ਕਿਸੇ ਨੇ ਦੇਖਿਆ। ਉਸ ਤੋਂ ਇਲਾਵਾ ਆਰਸੀਐਮਪੀ ਪੁਲਿਸ ਨੇ ਹੋਰ ਵੀ ਕਈ ਦਾਅਵੇ ਕੀਤੇ ਨੇ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇਨਲੀਗਲ ਬਾਰਡਰ ਕ੍ਰਾਸਿੰਗ ਜਿਹੜੀ ਯੂਐਸ ਵਾਲੇ ਪਾਸਿਓਂ ਕੈਨੇਡਾ ਵਾਲੇ ਪਾਸੇ ਨੂੰ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਦੇ ਵਿੱਚ ਉਹਨਾਂ ਨੇ ਤਿੰਨ ਚਾਰ ਐਗਜ਼ਾਮਪਲ ਜਿਹੜੇ ਆ ਉਹ ਦਿੱਤੇ ਆ, ਜਿਸ ਦੇ ਵਿੱਚ ਐਲਬਰਟਾ ਦੇ ਹੀ ਇਸ ਬਾਰਡਰ ਦੇ ਉੱਤੋਂ ਇਹ ਕਿਹਾ ਗਿਆ ਹੈ ਕਿ ਹੋਰ ਸ਼ਖਸ, ਕਿਉਂਕਿ ਇਹ ਜਿਹੜੀ ਘਟਨਾ ਮੈਂ ਤੁਹਾਨੂੰ ਦੱਸ ਰਿਹਾ ਇਹ ਮੰਗਲਵਾਰ ਦੀ ਹੈ। ਮੰਗਲਵਾਰ ਤਕਰੀਬਨ 7:45 ਤੇ ਇਹ ਜਿਹੜੀ ਆ ਉਹ ਚੇਜ਼ ਸ਼ੁਰੂ ਕੀਤੀ ਸੀਗੀ ਤੇ ਤਕਰੀਬਨ 9 ਵਜੇ ਦੇ ਲਾਗੇ ਬੰਨੇ ਜਿਹੜਾ ਉਹ ਇਹ ਸਾਰਾ ਕਲੈਸ਼ ਹੋਇਆ ਸੀਗਾ, ਜਿਸ ਦੇ ਵਿੱਚ ਉਸ ਪ੍ਰਵਾਸੀ ਦੀ ਮੌਤ ਹੋ ਗਈ। ਉਸਨੇ ਖੁਦ ਨੂੰ ਆਪਣੇ ਆਪ ਨੂੰ ਗੋਲੀ ਮਾਰੀ ਜਾਂ ਪੁਲਿਸ ਨੇ ਸ਼ੂਟ ਆਊਟ ਕੀਤਾ, ਕੀ ਹੋਇਆ ਕੀ ਨਹੀਂ ਹੋਇਆ ਉਹ ਤੇ ਬਾਅਦ ਦੀ ਗੱਲ ਹੈ। ਪਰ ਇਸ ਇੱਕ ਕੇਸ ਤੋਂ ਇਲਾਵਾ ਹੋਰ ਵੀ ਤਕਰੀਬਨ 3-4 ਕੇਸ ਦਾ ਡਿਸਕਸ ਕੀਤਾ ਗਿਆ। ਇਹ ਕਿਹਾ ਗਿਆ ਕਿ ਅਲਬਰਟਾ ਦੇ ਹੀ ਇਸ ਬਾਰਡਰ ਦੇ ਉੱਤੋਂ ਪਿਛਲੇ ਕੁਝ ਦਿਨ ਪਹਿਲਾਂ ਸੋਮਵਾਰ ਨੂੰ, ਯਾਨੀ ਇੱਕ ਦਿਨ ਪਹਿਲਾਂ ਜਿਹੜਾ ਹੈ ਉਹ ਕੁਝ ਸਸਪੈਕਟਡ ਬੰਦੇ ਦੇਖੇ ਗਏ ਸੀਗੇ 6:15 ਤੇ ਅਰਲੀ ਮਾਰਨਿੰਗ। ਉਹਨਾਂ ਨੇ ਕਿਹਾ ਕਿ ਇਹਦੇ ਵਿੱਚ 5 ਬੱਚੇ ਸੀਗੇ ਤੇ ਉਸ ਤੋਂ ਇਲਾਵਾ 4 ਜਿਹੜੇ ਆ ਉਹ ਸ਼ਖਸ ਸੀਗੇ, ਯਾਨੀ 5 ਬੱਚੇ ਤੇ 4 ਇਹਦੇ ਵਿੱਚ ਜਿਹੜੇ ਆ ਉਹ ਐਡਲਟ ਸੀਗੇ ਜਿਹੜੇ ਇਹ ਬਾਰਡਰ ਕ੍ਰਾਸ ਕਰ ਰਹੇ ਸੀ। ਟੋਟਲ 9 ਲੋਕ ਜਿਹੜੇ ਆ ਉਹ ਇਲੀਗਲ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ ਐਂਟਰ ਹੋਏ ਯੂਐਸ ਵਾਲੇ ਪਾਸੇ ਤੋਂ। ਉਸ ਤੋਂ ਬਾਅਦ ਇਹਨੂੰ ਕਸਟਡੀ ਦੇ ਵਿੱਚ CBSA ਨੇ ਲੈ ਲਿਆ। ਉਸ ਤੋਂ ਇਲਾਵਾ ਇੱਕ 14 ਤਰੀਕ ਦੀ ਘਟਨਾ ਦਾ ਵੀ ਜ਼ਿਕਰ ਹੋਇਆ ਕਿ ਮੈਨੀਟੋਬਾ ਬਾਰਡਰ ਕ੍ਰਾਸਿੰਗ ਦੇ ਟਾਈਮ ਉੱਥੇ ਵੀ ਤਕਰੀਬਨ ਕਹਿ ਸਕਦੇ ਆ ਕਿ 6 ਪੀਪਲਸ, ਯਾਨੀ 6 ਬੰਦੇ ਜਿਹੜੇ ਆ ਉਹਨਾਂ ਨੂੰ ਫੜਿਆ ਗਿਆ ਜਿਹੜੇ ਇਲੀਗਲ ਤੌਰ ਦੇ ਉੱਤੇ ਬਾਰਡਰ ਕ੍ਰਾਸ ਕਰਕੇ ਕੈਨੇਡਾ ਦੇ ਵਿੱਚ ਪਹੁੰਚੇ। ਹੁਣ ਦੇਖੋ, ਸਮਝਣ ਵਾਲੀ ਗੱਲ ਹੈ, ਇਹ ਵੀਡੀਓ ਮੈਂ ਬਣਾ ਐਕਚੁਅਲ ਦੇ ਵਿੱਚ ਕਿਉਂ ਰਿਹਾ, ਇੱਕ ਤਾਂ ਤੁਹਾਨੂੰ information ਇਹ ਦੇਣੀ ਜ਼ਰੂਰੀ ਹੁੰਦੀ ਹੈ, ਦੂਜੀ ਇੱਕ ਗੱਲ ਸਮਝੋ, ਯੂਐਸ ਦੇ ਵਿੱਚ ਜਦੋਂ ਤੋਂ ਸਖਤੀ ਹੋਣ ਲੱਗ ਪਈ ਹੈ, ਟਰੰਪ ਦਾ ਕਾਰਜਕਾਲ ਸ਼ੁਰੂ ਹੋਇਆ ਹੈ, ਉਦੋਂ ਤੋਂ ਹੀ ਉੱਥੇ ਇਨਲੀਗਲ ਮਾਈਗ੍ਰੈਂਟਸ ਨੇ ਜਿਹੜੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਇੱਕ ਜਹਾਜ਼ ਭਰ ਕੇ ਇੰਡੀਆ ਵਾਪਸ ਵੀ ਆ ਚੁੱਕਾ ਹੈ, ਸਭ ਨੂੰ ਪਤਾ ਹੈ, ਖੂਬ ਖਬਰਾਂ ਚੱਲੀਆਂ ਨੇ। ਹੁਣ ਕੀ ਹੈ ਕਿ ਜਿਹੜੇ ਕੈਨੇਡਾ ਦੇ ਵਿੱਚੋਂ ਕਈ ਯੂਐਸ ਦੇ ਵਿੱਚ ਗਏ ਸੀਗੇ ਜਾਂ ਯੂਐਸ ਦੇ ਵਿੱਚ ਇਨਲੀਗਲ ਰਹਿ ਰਹੇ ਨੇ, ਉਹ ਹੁਣ ਕੋਸ਼ਿਸ਼ ਕਰ ਰਹੇ ਨੇ ਕਿ ਵਾਪਸ ਕੈਨੇਡਾ ਵਾਲੇ ਪਾਸੇ ਨੂੰ ਮੂਵ ਹੋਇਆ ਜਾਵੇ।
ਜਦੋਂ ਯੂਐਸ ਨੇ ਆਪਦੇ ਬਾਰਡਰ ਤੇ ਸਖਤੀ ਵਧਾਈ ਹੈ ਤੇ ਕੈਨੇਡਾ ਤੇ ਮੈਕਸੀਕੋ ਨੂੰ ਵੀ ਮਜਬੂਰ ਕੀਤਾ ਹੈ ਯੂਐਸ ਨੇ ਕਿ ਤੁਸੀਂ ਵੀ ਆਪਣੇ ਬਾਰਡਰ ਤੇ ਸਖਤੀ ਵਧਾਓ, ਤੇ ਇਹਨਾਂ ਵਾਲੇ ਪਾਸਿਓਂ ਵੀ ਸਖਤੀ ਵਧੀ ਹੈ। ਤੇ ਜਦੋਂ ਸਖਤੀ ਵਧੀ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਕੀ ਹੈ ਕਿ ਜਦੋਂ ਤੁਸੀਂ ਇਲੀਗਲ ਬਾਰਡਰ ਕ੍ਰਾਸ ਕਰਦੇ ਹੋ ਤਾਂ ਇਸ ਤਰ੍ਹਾਂ ਦੀ ਹੈਪਨਿੰਗ ਹੁੰਦੀ ਹੈ। ਹੁਣ ਜਿਸ ਤਰ੍ਹਾਂ ਇਹ ਸ਼ਖਸ ਹੈ, ਇੱਕ ਤਰੀਕੇ ਦੇ ਨਾਲ ਇੱਕ ਜਾਨ ਜੋਖਮ ਦੇ ਵਿੱਚ ਪਾ ਕੇ ਬਾਰਡਰ ਕ੍ਰਾਸਿੰਗ ਕੀਤੀ ਜਾਂਦੀ ਹੈ, ਉਹ ਖਤਮ ਹੋ ਗਿਆ। ਸੋ ਕੋਈ ਵੀ ਮੇਰਾ ਭਰਾ ਇਦਾਂ ਕਦਮ ਨਾ ਚੁੱਕਿਆ ਕਰੋ। ਜੇ ਤੁਸੀਂ ਯੂਐਸ ਦੇ ਵਿੱਚ ਹੋ ਜਾਂ ਕੈਨੇਡਾ ਦੇ ਵਿੱਚ ਹੋ, ਤੁਸੀਂ ਆਪਣੇ ਹੋਰ ਅਲਟਰਨੇਟਿਵ ਦੇਖੋ ਜਾਂ ਫਿਰ ਇੱਥੋਂ ਤੁਸੀਂ ਕਿੱਦਾਂ ਨਿਕਲ ਸਕਦੇ ਹੋ, ਕੋਈ ਇਦਾਂ ਦਾ ਵੇ ਆਊਟ ਲਓ। ਘੱਟ ਤੋਂ ਘੱਟ ਯਾਰ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਸ ਤਰੀਕੇ ਨਾਲ ਗਲਤ ਕੰਮ, ਮਤਲਬ ਇੱਕ ਤਰੀਕੇ ਨਾਲ ਉਹ ਸੀਨ ਹੈ ਜਿੱਥੇ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਿੱਥੇ ਤੁਹਾਨੂੰ ਕਹਿ ਸਕਦਾ ਕਿ ਜਿਹੜਾ CBSA ਦੇ ਅਧਿਕਾਰੀ ਜਿਹੜੇ ਬਾਰਡਰ ਦੇ ਉੱਤੇ ਬਾਰਡਰ ਸਿਕਿਉਰਿਟੀ ਆਫੀਸਰਸ ਹੁੰਦੇ ਨੇ ਜਾਂ ਇਹਨਾਂ ਦੀ ਪੁਲਿਸ ਜਿਹੜੀ ਹੈ, ਉਹਨਾਂ ਦੀ 24 ਘੰਟੇ ਨਿਗਰਾਨੀ ਹੈ। ਜਦੋਂ ਵੀ ਨਿਕਲਣਾ ਯਾਰ ਕਿਸੇ ਦੀ ਸਲਾਹ ਲੈ ਲਓ, ਕਿਸੇ ਚੰਗੇ ਬੰਦੇ ਦੀ। ਚਲੋ ਮੈਂ ਤੇ ਇਹਨਾਂ ਚੀਜ਼ਾਂ 'ਚ ਨਹੀਂ ਇਨਵੋਲਵ ਹੈਗਾ, ਮੈਨੂੰ ਤੇ ਇੰਨਾ ਆਈਡੀਆ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ ਕਿ ਕਿੱਦਾਂ ਇਲੀਗਲ ਬਾਰਡਰ ਕ੍ਰਾਸਿੰਗ ਕਰਦੇ, ਕਿੱਦਾਂ ਕਿੱਧਰ ਜਾਂਦੇ, ਕਿੱਦਾਂ ਕਿੱਧਰ ਨਹੀਂ ਜਾਂਦੇ, ਪਰ ਇੰਨਾ ਵੱਡਾ ਰਿਸਕ ਨਾ ਲਿਆ ਕਰੋ। ਜ਼ਿੰਦਗੀ ਹੈ ਤੇ ਸਭ ਕੁਝ ਹੈ। ਚਲੋ ਯਾਰ ਜੇ ਉੱਥੋਂ ਡਿਪੋਰਟ ਹੀ ਹੋ ਜਾਓਗੇ, 1 ਲੱਖ ਪਰਸੈਂਟ ਆ ਜਾਓਗੇ ਤੇ ਮਰ ਥੋੜੀ ਜਾਵਾਂਗੇ ਯਾਰ, ਰੋਟੀ ਤੇ ਪਾਣੀ ਖਾਣ ਨੂੰ ਤਾਂ ਵੀ ਮਿਲਦਾ ਰਹੂਗਾ। ਸੋ ਇਸ ਤਰੀਕੇ ਦੇ ਇਦਾਂ ਦੇ ਖੌਫਨਾਕ ਕਦਮ ਜਿਹੜੇ ਆ ਉਹ ਨਾ ਚੱਕਿਆ ਕਰੋ, ਇਹ ਚੀਜ਼ ਧਿਆਨ ਰੱਖੋ। ਤੇ ਇਹ ਅਪਡੇਟ ਕਰਨਾ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਕਿਉਂਕਿ ਕਈ ਆਪਣੇ ਬੱਚੇ ਯੂਐਸ ਦੇ ਵਿੱਚ ਇਦਾਂ ਦੇ ਹੈਗੇ ਆ ਜਿਹੜੇ ਹੁਣ ਇਨਲੀਗਲ ਤੌਰ ਤੇ ਕੈਨੇਡਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਆ, ਕਈ ਕੈਨੇਡਾ ਤੋਂ ਯੂਐਸ ਵਾਲੇ ਪਾਸੇ ਹਾਲੇ ਵੀ ਜਾਣੋਂ ਨਹੀਂ ਹਟ ਰਹੇ। ਸੋ ਉਹਨਾਂ ਸਾਰਿਆਂ ਵਾਸਤੇ ਇੱਕ ਬਹੁਤ ਅਲਰਟ ਭਰੀ ਇਹ ਵੀਡੀਓ ਕਿ ਭਈ ਸਾਰੇ ਯਾਰ ਬਚ ਬਚਾ ਕੇ ਰਹੋ। ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਗੱਲ ਪਹੁੰਚੇ ਜ਼ਰੂਰ। ਕੇਪਸ ਨੋਡਾ ਸੋਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।